ਕੈਂਸਰ ਇੱਕ ਦਿਨ 'ਚ ਨਹੀਂ ਬਣਦਾ, ਕੈਂਸਰ ਬਣਨ ਨੂੰ ਤਿੰਨ ਮਹੀਨੇ ਲੱਗਦੇ ਆ। ਪਰ ਅਸੀਂ ਹਸਪਤਾਲ ਕਦੋਂ ਜਾਂਦੇ ਆ? ਜਦੋਂ ਕੈਂਸਰ ਹੋ ਗਿਆ। ਇਹ ਸੰਸਥਾ ਦਾ ਮੇਨ ਮਕਸਦ ਹੀ ਇਹ ਆ, ਅਸੀਂ ਬਿਆਲੀਆਂ ਕੰਟਰੀਆਂ ਸੇਵਾ ਕਰ ਰਹੇ ਆ, ਅਸੀਂ ਤੰਦਰੁਸਤ ਲੋਕਾਂ ਨੂੰ ਚੈੱਕਅਪ ਕਰਦੇ ਆ। ਤੁਹਾਨੂੰ ਕੀ ਪਤਾ ਮੇਰੇ ਅੰਦਰ ਕੀ ਬਣ ਰਿਹਾ, ਨਾ ਤੁਹਾਨੂੰ ਪਤਾ ਨਾ ਮਾਵਾਂ ਭੈਣਾਂ ਨੂੰ। ਪਰ ਤੁਸੀਂ ਹਸਪਤਾਲ ਉਦੋਂ ਜਾਣਾ ਜਦੋਂ ਕੈਂਸਰ ਸ਼ੁਰੂ ਹੋ ਗਿਆ, ਆਪਾਂ ਸ਼ੁਰੂ ਨਹੀਂ ਹੋਣ ਦੇਣਾ। ਇਸ ਟੀਮਾਂ ਦਾ ਮਤਲਬ ਹੀ ਇੱਕ ਹੈ, ਅਸੀਂ ਕਰੋੜਾਂ ਰੁਪਇਆ ਖਰਚ ਕਰ ਰਹੇ ਹਾਂ ਕਿ ਵੀ ਤੁਸੀਂ ਤੰਦਰੁਸਤ ਲੋਕ ਸਾਡੇ ਕੋਲੇ ਆਓ ਤੇ ਚੈੱਕਅਪ ਕਰਾਓ, ਠੀਕ ਹੈ। ਅਸੀਂ ਬਾਰਾਂ ਹਜ਼ਾਰ ਸੱਤ ਸੌ ਤਿਰਾਸੀ ਦੇ ਵਿੱਚੋਂ ਗਿਆਰਾਂ ਹਜ਼ਾਰ ਪਿੰਡ ਚੈੱਕਅਪ ਕਰਤਾ ਜੀ। ਅੰਗਰੇਜ਼ਾਂ ਗਿਆਂ ਨੂੰ ਅਠੱਤਰ ਸਾਲ ਹੋ ਗਏ ਤੇ ਅਸੀਂ ਸੱਤ ਸਾਲ ਦੇ ਵਿੱਚ ਇੱਕ ਹਨੇਰੀ ਲਿਆ ਦਿੱਤੀ। ਆ ਚਾਰ ਕੈਂਪ ਇਹੋ ਜਿਹੇ ਲੱਗੇ ਸਾਡੇ। ਤੁਸੀਂ ਘਰਾਂ ਤੋਂ ਆਣ ਕੇ ਚੈੱਕਅਪ ਕਰਾਉਣਾ, ਇਹ ਨਹੀਂ ਕਿ ਲਾਈਨ ਲੰਬੀ ਆ, ਬਿਲਕੁਲ ਫ੍ਰੀ ਟੈਸਟ ਹੋ ਰਹੇ ਆ ਸਾਰੇ। ਕਿਤੇ ਦਵਾਈ ਦਾ ਲੰਗਰ ਲੱਗਿਆ ਦੇਖਿਆ? ਬਾਪੂ ਜੀ ਤੁਸੀਂ ਦੱਸੋ, ਅੰਮ੍ਰਿਤਧਾਰੀ ਨਹੀਂ ਲੱਗਿਆ ਦੇਖਿਆ ਨਾ? ਇਹ ਲੋੜ ਆ ਨਾ ਇਹਦੀ। ਇੱਧਰ ਨੂੰ ਆਓ ਸਾਰੇ, ਇਹ ਵੀ ਗੁਰੂ ਦਾ ਲੰਗਰ ਹੈ। ਕਿਸੇ ਗਰੀਬ ਨੂੰ ਦਵਾਈ ਦਵਾਉਣੀ ਕਿੰਨਾ ਜ਼ਰੂਰੀ ਕੰਮ ਹੈ। ਗੁਰੂ ਦੇ ਪ੍ਰਸ਼ਾਦੇ ਪਾਣੀ ਦੇ ਲੰਗਰ ਦੀ ਵੀ ਲੋੜ ਆ, ਬਾਬੇ ਨਾਨਕ ਦਾ ਲੰਗਰ ਚੱਲਦਾ, ਪਰ ਆਹ ਲੰਗਰ ਵੀ ਆਪਾਂ ਬਰਾਬਰ ਰੱਖੀਏ, ਠੀਕ ਹੈ। ਇੱਥੇ ਮਾਂ ਭੈਣ ਕੋਈ ਵੀ ਆ ਜਾਵੇ, ਅੱਜ ਪੰਜ ਹਜ਼ਾਰ ਦਾ ਟੈਸਟ ਹੈ ਜੀ ਛਾਤੀ ਦੇ ਕੈਂਸਰ ਦਾ, ਬੱਚੇਦਾਨੀ ਦਾ ਅਠਾਰਾਂ ਸੌ ਹੈ, ਪ੍ਰੋਸਟੇਟ ਕੈਂਸਰ ਦਾ ਬਾਰਾਂ ਸੌ ਜੀ। ਸਭ ਟੈਸਟ ਫ੍ਰੀ ਕਰ ਰਹੇ ਆ। ਤੁਸੀਂ ਪੁੱਛੋਗੇ ਪੈਸੇ ਕਿੱਥੋਂ ਆਉਂਦੇ ਆ? ਪੁੱਛੋ। ਅਸੀਂ ਦਾਨ ਦੀ ਦਿਸ਼ਾ ਬਦਲ ਲਈ, ਅਸੀਂ ਗੋਲਕ ਹੀ ਬਦਲ ਲਈ। ਆਹ ਦੇ ਖੜਾ ਗਰੀਬ ਬੰਦਾ ਆ ਯਾਰ, ਤੈਨੂੰ ਮੂੰਹ ਦਿਖਾਇਆ ਦਾ ਫੇਸਬੁੱਕ ਦੇ ਵਿੱਚ, ਇੱਧਰ ਕੁੱਧਰ ਨੂੰ ਝਾਕ,
ਉਧਰ ਨੂੰ ਦੇਖੋ,
ਉਧਰ ਨੂੰ ਦੇਖੋ, ਆ ਪਰਚੀ ਫੜ ਦੇ ਬਾਅਦ ਆ ਦੇਖੋ। ਤੁਸੀਂ ਕੱਲਾ ਸ਼ਬਦ ਪੜ੍ਹਦੇ ਆ, ਗਰੀਬ ਦਾ ਮੂੰਹ ਗੁਰੂ ਦੀ ਗੋਲਕ, ਆ ਖੜੀ ਆ ਗੋਲਕ, ਪਛਾਣੋ। ਅਸੀਂ ਆਹ ਗੋਲਕ ਚ ਪਾਉਨੇ ਆ, ਗੋਲਕ ਹੀ ਬਦਲ ਲਈ। ਇਹ ਗੋਲਕ ਦੇ ਅੰਦਰੋਂ ਇੱਕ ਸੀਸ ਨਿਕਲੂਗੀ ਵੀ ਮੈਨੂੰ ਕਿਸੇ ਨੇ ਦਵਾਈ ਦਵਾਈ ਹੈ, ਐਨਕ ਲਾਵਾਂਗੇ ਫ੍ਰੀ। ਇਹਦੇ ਅੰਦਰੋਂ ਸੀਸ ਨਿਕਲੂਗੀ ਨਾ। ਸਹਿਮਤ ਹੋ? ਲੋਹੇ ਦੀ ਗੋਲਕ ਚੋਂ ਸੀਸ ਨਹੀਂ ਨਿਕਲਦੀ, ਇੱਕ ਟਨ ਨਹੀਂ ਹੁੰਦਾ। ਫਿਰ ਕਹਿੰਦੇ ਉਹ ਖਾ ਗਿਆ, ਉਹ ਖਾ ਗਿਆ। ਸਾਡੇ ਗੁਰੂ ਦੇ ਗੁਰੂ ਘਰ ਦੇ ਪ੍ਰਬੰਧ ਚਲਾਉਣ ਲਈ ਸਾਨੂੰ ਉਹ ਗੋਲਕਾਂ ਦੀ ਵੀ ਲੋੜ ਹੈ, ਪਰ ਆਹ ਗੋਲਕ ਉਦੋਂ ਜ਼ਰੂਰੀ ਹੈ। ਮੇਰੀ ਵਾਈਫ ਵੀ ਕੁਝ ਪੈਸੇ ਦਿੰਦੀ ਹੈ, ਮੇਰੇ ਦੋ ਬੇਟੇ ਹੈ, ਮੈਂ ਉਹਨਾਂ ਦੇ ਜਨਮ ਦਿਨ ਇੰਗਲੈਂਡ 'ਚ ਨਹੀਂ ਮਨਾਉਂਦਾ। ਅੱਜ ਗੋਲਕ ਲੱਭ ਗਈ, ਲੈ ਮੈਨੂੰ ਗੋਲਕ ਹੈ, ਉਹਦੇ 'ਚ ਪਾ ਦਿਆਂ ਨਾ। ਤਾੜੀਆਂ ਤਾਂ ਮਾਰਦੇ, ਕੁਛ ਕਰ ਵੀ ਲਿਆ ਕਰੋ। ਤਾੜੀਆਂ ਕਾਹਦੀਆਂ ਮਾਰਦੇ ਹੋ ਵੀ? ਕੁਝ ਆਪ ਤਾਂ ਕਰਦੇ ਨਹੀਂ ਜੇ ਤੁਸੀਂ, ਕਰਿਆ ਕਰੋ। ਦਾਨ ਦੀ ਦਿਸ਼ਾ ਬਦਲੋ। ਬਹੁਤ ਅਖੰਡ ਪਾਠ ਹੋ ਗਏ, ਬਹੁਤ ਜਗਰਾਤੇ ਹੋ ਗਏ, ਆਓ ਕੀ ਇਹ ਅਖੰਡ ਪਾਠ ਨਹੀਂ? ਬੋਲੋ, ਅਖੰਡ ਪਾਠ ਹੈ ਨਾ, ਗੁਰੂ ਦੀ ਕਿਰਪਾ ਹੈ।
ਅਖੰਡ ਪਾਠ ਹੈ।
ਇਹ ਇਹ ਕਿਰਪਾ ਗੁਰੂ ਸਾਹਿਬ ਦੀ ਹੈ, ਉਹ ਤੋਂ ਨਹੀਂ ਬਾਹਰ ਅਸੀਂ, ਠੀਕ ਹੈ। ਪਰ checkup in time, time sir checkup ਕਰਾਇਓ। Cancer ਦਾ ਇਲਾਜ ਹੈ। ਕੈਂਸਰ ਬਣਨ ਨੂੰ ਤਿੰਨ ਮਹੀਨੇ ਲੱਗਦੇ ਆ, ਇੱਕ ਦਿਨ ਚ ਨਹੀਂ ਬਣ ਜਾਂਦਾ। ਆਪਾਂ ਉਹਦੇ ਕਰ ਲਿਆ। ਮਾਵਾਂ ਭੈਣਾਂ ਨੂੰ ਬੇਨਤੀ ਕਰਦਾ, ਸਾਡੀ ਮਾਂ ਨੇ ਸਾਨੂੰ ਛਾਤੀ ਤੋਂ ਦੁੱਧ ਪਿਆਇਆ ਸੀ, ਤੁਸੀਂ ਵੀ ਪਿਆਓ। ਬੱਚੇ ਦਾ ਹੱਕ ਆ ਦੁੱਧ ਤੇ, ਠੀਕ ਹੈ। ਉਹ ਬੱਚੇ ਦਾ ਹੱਕ ਹੈ ਦੁੱਧ ਦੇ ਉੱਤੇ। ਕੀ ਉਹ ਦੁੱਧ ਨੂੰ ਗਰਮ ਕਰਨਾ ਪੈਂਦਾ? ਬੋਲੋ, ਮਾਵਾਂ ਭੈਣਾਂ ਨੂੰ ਸਵਾਲ ਕਰਦਾ। ਅੱਛਾ, ਉਹ ਦੁੱਧ ਨੂੰ ਤੱਤਾ ਕਰਨਾ ਪੈਂਦਾ? ਖੰਡ ਪਾਉਣੀ ਪੈਂਦੀ ਹੈ? ਨਹੀਂ, ਉਹ ਅਕਾਲ ਪੁਰਖ ਪਾ ਕੇ ਭੇਜਦਾ, ਠੀਕ ਹੈ। ਮਤਲਬ ਆਪਾਂ ਅਕਾਲ ਪੁਰਖ ਦੇ, ਗੁਰੂ ਦੇ ਜਿਹੜੇ ਵੀ ਕੰਮ ਆ, ਉਹਦੇ ਚ ਦਖਲ ਨਾ ਦਿਆ ਕਰੋ। ਕਿ ਦੁੱਧ ਮਾਂ ਨੇ ਬੱਚੇ ਲਈ ਬਣਾਇਆ ਹੈ, ਉਹ ਡੈਰੀ 'ਚ ਨਹੀਂ ਪਾਉਣਾ। ਮੇਰੀਓ ਮਾਮੋ ਭੈਣੋ, ਦੁੱਧ ਡੈਰੀ 'ਚ ਨਹੀਂ ਪਾਉਣਾ, ਇਹ ਬੱਚਿਆਂ ਲਈ ਬਣਿਆ ਹੈ, ਠੀਕ ਹੈ। ਬ੍ਰੈਸਟ ਫੀਡਿੰਗ ਕਰਨੀ ਹੈ ਸਾਰਿਆਂ ਨੇ, ਆਪਣੀਆਂ ਨੋਹਾਂ ਨੂੰ, ਧੀਆਂ ਨੂੰ ਦੱਸ ਦਿਓ। ਅੱਸੀ ਪਰਸੈਂਟ ਕੈਂਸਰ ਚੋਂ ਬਾਹਰ ਕੱਢ ਦੇਣਾ ਤੁਹਾਨੂੰ, ਲਓ ਗਰੰਟੀ ਦੇ ਦੇਣਾ। ਪਹਿਲਾਂ ਤਾਂ ਛਾਤੀ ਦਾ ਦੁੱਧ ਪਿਲਾਉਣਾ ਤੇ ਹਰ ਸਾਲ ਚੈੱਕਅਪ ਕਰਾਉਣਾ, ਠੀਕ ਹੈ। ਆ ਤੁਹਾਡੇ ਤੁਹਾਡੇ ਰੋਪੜ ਨੂੰ ਗਿਫਟ ਦੇਤਾ ਇੱਕ। ਇਹ ਸਾਡਾ ਆਲ ਇੰਡੀਆ ਦਾ ਡਾਇਰੈਕਟਰ ਹੈ, ਕੱਲੀ ਆ ਬੀਜੇਪੀ ਨਹੀਂ, ਉਹ ਵੱਖਰੀ ਗੱਲ ਹੈ ਇਹਦੀ ਰਾਜਨੀਤੀ, ਉਹ ਚ ਨਹੀਂ ਮੈਂ ਦਖਲ ਦਿੰਦਾ। ਇਹ ਸਾਡਾ ਡਾਇਰੈਕਟਰ ਆ ਆਲ ਇੰਡੀਆ ਦਾ। ਇਹ ਪਰਿਵਾਰ ਸਾਨੂੰ ਘੜੀਸ ਕੇ ਲਿਆਇਆ ਇਸ ਇਲਾਕੇ 'ਚ। ਅੱਜ ਤੇ ਕਿੰਨਾ ਬਾਰ੍ਹਵਾਂ ਕੈਂਪ ਹੈ ਜੀ ਰੋਪੜ ਦੇ ਵਿੱਚ, ਬਾਰ੍ਹਵਾਂ ਕੈਂਪ ਆ ਸਾਡਾ ਅੱਜ। ਤੇ ਅਸੀਂ ਉਨੀ ਦਿਨ ਤੁਹਾਡੀ ਜਾਨ ਨਹੀਂ ਛੱਡਣੀ ਜਿੰਨਾ ਕੱਲਾ ਕੱਲਾ ਪਿੰਡ ਨਹੀਂ ਚੈੱਕਅਪ ਕਰਦੇ। ਤੇ ਬਾਈ ਨਵੰਬਰ ਨੂੰ ਇੱਕ ਐਡਾ ਵੱਡਾ ਗਿਫਟ ਦੇਵਾਂਗੇ, ਉਹ ਇਹਦੀ ਦੇਣ ਨਹੀਂ, ਇਹਦੇ ਬਾਪ ਦੀ ਦੇਣ ਹੈ। ਤੇ ਮੇਰਾ ਵੀ ਬਾਪੂ ਹੈ ਲਾਲਪੁਰਾ ਜੀ। ਅਸੀਂ ਬਾਈ ਨਵੰਬਰ ਨੂੰ ਡੁਮੇਵਾਲ ਜੀ ਪਿੰਡ ਦਾ ਨਾਮ ਡੁਮੇਵਾਲ, ਇੱਕ ਸੌ ਪੱਚੀ ਬੈੱਡ ਦਾ ਹਸਪਤਾਲ ਖੋਲ ਦੇਣਾ। ਆਇਓ, ਸਭ ਨੂੰ ਸੱਦਾ ਦੇਣਾ, ਠੀਕ ਹੈ।
ਭਾਰਤ ਮਾਤਾ ਦੀ।
ਅਹ ਮੈਂ ਪਿਛਲੇ ਇੰਟਰਵਿਊ 'ਚ ਵੀ ਕਿਹਾ ਸੀ, ਆਹ ਬੜੀ ਪਵਿੱਤਰ ਧਰਤੀ ਹੈ ਸਾਰੀ, ਸਾਰੇ ਗੁਰੂਆਂ ਦੇ ਚਰਨ ਛੋਹ, ਸਾਹਿਬਜ਼ਾਦਿਆਂ ਦੇ, ਮਾਤਾ ਦੇ, ਠੀਕ ਹੈ। ਅਸੀਂ ਉਹ ਪਵਿੱਤਰ ਧਰਤੀ ਚੁਣੀ ਹੈ, ਮੇਰੇ ਵੱਡੇ ਭਾਗ ਹੈ। ਤੇ ਮੈਂ ਹਰ ਰੋਜ਼ ਹੁਣ ਇੱਥੇ ਗੇੜੇ ਦੇ ਰਿਹਾ ਦਸ ਦਿਨ ਤੋਂ, ਤੇ ਮੈਂ ਆਪਦੀ ਵਾਈਫ ਨੂੰ ਵੀ ਦੱਸਦਾ, ਇੰਗਲੈਂਡ 'ਚ ਰਹਿੰਦੀ ਹੈ, ਵੀ ਮੈਂ ਉਸ ਪਵਿੱਤਰ ਧਰਤੀ ਤੇ ਜਿੱਥੇ ਸਾਹਿਬਜ਼ਾਦਿਆਂ ਦੀਆਂ ਪੈੜਾਂ ਹੈ, ਮਾਤਾ ਗੁਜਰ ਕੌਰ, ਠੀਕ ਹੈ, ਮਾਤਾ ਨੈਣਾ ਦੇਵੀ ਜੀ ਹੈ, ਉਸ ਇਲਾਕੇ 'ਚ। ਅਹ ਕਿਸੇ ਨੇ ਪਹਿਲਾਂ ਖੋਲਿਆ ਹਸਪਤਾਲ ਨਹੀਂ ਇੱਥੇ ਇਸ ਇਲਾਕੇ 'ਚ? ਨਹੀਂ। ਤੇ ਤੁਹਾਡੀ ਕਿੱਡੀ ਪਵਿੱਤਰ ਧਰਤੀ ਹੈ ਅਨੰਦਪੁਰ ਸਾਹਿਬ, ਮਾਤਾ ਨੈਣਾ ਦੇਵੀ ਜੀ, ਠੀਕ ਹੈ। ਅਹ ਇਹ ਇਸ ਪਰਿਵਾਰ ਦੀ ਦੇਣ ਹੈ ਜੀ ਜੋ ਮੈਨੂੰ ਖਿੱਚ ਕੇ ਲੈ ਕੇ ਆਏ। ਮੈਂ ਤਾਂ ਇੰਗਲੈਂਡ ਦਾ ਰਹਿਣ ਵਾਲਾ ਸੀ, ਪਰ ਮੈਂ thanks ਕਰਦਾ ਕਿਉਂਕਿ ਇਸ ਪਵਿੱਤਰ ਧਰਤੀ ਤੇ ਸਾਡੀ ਵੀ ਝੋਲੀ ਦੇ ਵਿੱਚ ਇੱਕ ਸੇਵਾ ਪਈ ਹੈ। ਉਹ ਸੇਵਾ ਜਿਹੜੀ ਲੋਕ ਭੁੱਲ ਹੀ ਗਏ ਸੀ ਤਿੰਨ ਸੌ ਸਾਲ ਤੋਂ। ਸਤਾਰਾਂ ਸੌ ਅੱਠ ਚ ਗੁਰੂ ਗੋਬਿੰਦ ਸਿੰਘ ਚਲੇ ਗਏ, ਸਾਰਾ ਪਰਿਵਾਰ ਵਾਰ ਗਏ, ਇਤਿਹਾਸ ਲਿਖ ਗਏ, ਅਸੀਂ ਪਿੱਛੇ ਰਹਿ ਗਏ ਉਹ ਤੋਂ, ਪਰੰਤੂ ਹੁਣ ਬਰਾਬਰ ਆ ਜਾਂਗੇ ਅਸੀਂ। ਕੋਈ ਗਰਮੀ ਸਰਦੀ ਨਹੀਂ। ਇਹਦੇ ਨਾਲ ਵਾਅਦਾ ਕੀਤਾ ਸੀ, ਮੈਂ ਕਿਹਾ ਮਹੀਨਾ ਰੋਪੜ ਹੀ ਬੈਠੂ ਆਣ ਕੇ, ਜਿਹੜੇ ਕੈਂਪ ਤੇ ਮੇਰੀ ਡਿਊਟੀ ਲਾਉਂਦੇ ਮੈਂ ਪਹਿਲਾਂ ਆ ਜਾਂਦਾ, ਠੀਕ ਹੈ। ਅਸੀਂ ਇੱਥੇ ਹੀ ਬਸ ਨਹੀਂ, ਸਾਡੀ ਗਲੋਬਲ ਪੰਜਾਬੀ ਐਸੋਸੀਏਸ਼ਨ ਬਣੀ ਹੈ ਜਿਹੜੀ ਪੰਜਾਬ ਦੇ ਦੁੱਖ ਲੈ ਕੇ ਦਿੱਲੀ ਵੀ ਜਾਊਗੀ, ਪਰ ਸਾਡੀ ਪਾਰਟੀ ਕੋਈ ਨਹੀਂ।
ਅਸੀਂ ਸਿਰਫ ਮਨੁੱਖਤਾ ਦੀ ਸੇਵਾ ਤੇ ਪੰਜਾਬ ਦੇ ਦੁੱਖ ਸਾਡੀ ਝੋਲੀ 'ਚ ਪਾਓ, ਅਸੀਂ ਗੱਲ ਕਰਾਂਗੇ ਮੋਦੀ ਜੀ ਨਾਲ ਜਾ ਕੇ, ਠੀਕ ਹੈ। ਮੈਂ ਤੁਹਾਨੂੰ ਬੇਨਤੀ ਇਹੀ ਕਰਨਾ, ਸਭ ਨੇ ਚੈੱਕਅਪ ਕਰਾ ਕੇ ਜਾਣਾ। ਕੈਂਸਰ ਦਾ ਇਲਾਜ ਹੈ ਜੇ ਪਹਿਲੀ ਸਟੇਜ 'ਚ ਫੜ ਲਈਏ, ਠੀਕ ਹੈ। ਤੰਬਾਕੂ ਨਹੀਂ ਖਾਣਾ, ਸਿਗਰਟਾਂ ਨਹੀਂ ਪੀਣੀਆਂ। ਗੁਰੂ ਸਾਹਿਬ ਪੰਜ ਸੌ ਸਾਲ ਪਹਿਲਾਂ ਮਨਾ ਕਰ ਗਏ, ਉਹਨਾਂ ਦਾ ਘੋੜਾ ਨਹੀਂ ਲੰਘਿਆ ਸੀ ਤੰਬਾਕੂ ਦੇ ਖੇਤ ਵਿੱਚ ਦੀ। ਗੁਰੂ ਸਾਹਿਬ ਦਾ ਘੋੜਾ ਤੰਬਾਕੂ ਦੇ ਖੇਤ ਵਿੱਚ ਦੀ ਨਹੀਂ ਲੰਘਿਆ ਸੀ ਤੇ ਅਸੀਂ ਖਾਣ ਲੱਗ ਗਏ। ਇਹਦਾ ਮਤਲਬ ਗੁਰੂ ਦੀ ਗੱਲ ਨਹੀਂ ਮੰਨੀ। ਜਿਹੜੇ ਲੋਕ ਸਿਗਰਟ ਪੀਣਗੇ, ਤੰਬਾਕੂ ਖਾਣਗੇ, ਉਹਨਾਂ ਨੂੰ ਮੂੰਹ ਦਾ, ਗਲੇ ਦਾ ਤੇ ਲੰਗ ਕੈਂਸਰ ਹੋਏਗਾ। ਪ੍ਰੋਸਟੇਟ ਕੈਂਸਰ ਬਹੁਤ ਕਾਮਨ ਹੈ, ਉਹਦੇ ਥੋੜੇ ਜਿਹੇ ਸਿੰਪਟਮ ਦੱਸ ਦੇਣਾ ਤੁਹਾਡੇ ਡਾਕਟਰ ਵੀ। ਰਾਤ ਨੂੰ ਬਾਰ-ਬਾਰ ਪਿਸ਼ਾਬ ਉੱਠਦੇ ਆ, ਉਹ ਉਹਦੇ ਸਿੰਪਟਮਸ ਹੈ, ਠੀਕ ਹੈ। ਉਹਦਾ ਬਹੁਤ ਵਧੀਆ ਟੈਸਟ ਹੈ, ਪੀਐਸਏ ਇੱਥੇ ਕਰ ਰਹੇ ਆ, ਉਹ ਕਰਵਾ ਲਓ, ਠੀਕ ਹੈ, ਉਹਦਾ ਵੀ ਇਲਾਜ ਹੈ। ਛਾਤੀ ਤੇ ਬੱਚੇਦਾਨੀ ਦਾ ਆਹ ਹਫਤਾ ਜੀ ਛਾਤੀ ਦੇ ਕੈਂਸਰ ਦਾ ਕੱਲ ਇੰਟਰਵਿਊ ਦੇ ਕੇ ਆਇਆ ਮੈਂ ਚੰਡੀਗੜ੍ਹ ਹੀ। ਇਹ ਮਾਵਾਂ ਭੈਣਾਂ ਨੂੰ ਬੇਨਤੀ ਕਰਦਾ, ਚਾਰ ਇਕੱਠੀਆਂ ਕਰ ਲਓ ਮੇਰੀਆਂ ਮਾਵਾਂ ਤੇ ਭੈਣਾਂ ਜਿਨ੍ਹਾਂ ਦੀ ਉਮਰ ਚਾਲੀ ਪਲੱਸ ਹੈ ਤੇ ਦੋ ਨੂੰ ਕੈਂਸਰ ਹੋਣਾ। ਲਓ ਨੋਟ ਕਰ ਲਓ ਮੈਂ ਕੀ ਕਿਹਾ, ਇੱਕ ਨੂੰ ਛਾਤੀ ਦਾ, ਇੱਕ ਨੂੰ ਬੱਚੇਦਾਨੀ ਦਾ, ਦੋਨੇ ਟੈਸਟ ਫ੍ਰੀ ਹੋ ਰਹੇ ਆ। ਕਰਾਓ ਮੇਰੀ ਉਹ ਭੈਣੋ, ਆਪ ਕਰਾਓ, ਆਪਦੇ ਗੁਆਂਢੀਆਂ ਨੂੰ ਦੱਸੋ ਅਸੀਂ ਤੁਹਾਡੀ ਇਸ ਪਵਿੱਤਰ ਧਰਤੀ ਤੇ ਆਏ ਹਾਂ, ਤੁਹਾਡੀ ਸੇਵਾ ਕਰਨ ਲਈ ਆਏ ਹਾਂ, ਠੀਕ ਹੈ। ਐਨਕ ਸਭ ਨੂੰ ਫ੍ਰੀ ਦੇ ਰਹੇ ਹਾਂ। ਪੰਜਾਬ 'ਚ ਕੋਈ ਫ੍ਰੀ ਦਿੰਦਾ ਕੋਈ ਚੀਜ਼? ਬੋਲੋ। ਅਸੀਂ ਲੀਡਰਾਂ ਵਾਂਗੂ ਵਾਅਦੇ ਨਹੀਂ ਕਰਦੇ, ਅਸੀਂ ਕਰਕੇ ਦਿਖਾਉਨੇ ਆ। ਮੈਂ ਪਿਛਲੀ ਇੰਟਰਵਿਊ 'ਚ ਕਿਹਾ, ਅੱਜ ਫੇਰ ਕਹਿੰਦਾ, ਲੋਕ ਪੱਥਰ ਲਾਉਂਦੇ ਆ ਨਾ ਵੀ ਇੱਥੇ ਆਹ ਕੁਛ ਕਰਾਂਗੇ, ਅਸੀਂ ਹਸਪਤਾਲ ਖੋਲ ਕੇ ਪੱਥਰ ਲਾਵਾਂਗੇ। ਆ ਦੇਖ ਲਿਓ, ਬਾਈ ਤਰੀਕ ਨੂੰ ਉਦੋਂ ਪੱਥਰ ਲਾਵਾਂਗੇ, ਗੁਰੂ ਗੋਬਿੰਦ ਸਿੰਘ ਚੈਰੀਟੇਬਲ ਹਸਪਤਾਲ ਖੋਲ ਕੇ ਪੱਥਰ ਲਾਵਾਂਗੇ। ਤੇ ਨਹੀਂ ਪੱਥਰਾਂ ਦਾ ਤੁਹਾਨੂੰ ਪਤਾ ਵੀ ਕੀ ਹਾਲ, ਕੁੱਤੇ ਹੀ ਪਿਸ਼ਾਬ ਕਰੀ ਜਾਂਦੇ ਆ ਉੱਤੇ, ਪੱਥਰ ਲਾ ਜਾਂਦੇ ਆ ਨਾ, ਝੂਠ ਤੂਫਾਨ ਲੀਡਰ ਕਰ ਗਏ। ਅਸੀਂ ਉਹ ਚੀਜ਼ ਨਹੀਂ ਸਾਡੇ ਕੋਲੇ। ਅਸੀਂ ਮਨੁੱਖਤਾ ਦੀ ਸੇਵਾ ਪੰਜਾਬ ਗਵਰਨਮੈਂਟ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ, ਸਾਡੇ ਗਵਰਨਰ ਸਾਹਿਬ ਬੜੇ ਵਧੀਆ ਇਨਸਾਨ ਹੈ, ਭਗਵੰਤ ਮਾਨ ਜੀ ਵੀ ਵਧੀਆ ਹੀ ਹੈ। ਅਸੀਂ ਸਰਕਾਰ ਦੇ ਨਾਲ ਇੱਕ ਐਸੀ ਗਰੀਬ ਲੋਕਾਂ ਦੀ ਬਾਂਹ ਫੜਨ ਆਏ ਆ ਤੇ ਅਸੀਂ ਤੁਹਾਡੇ ਨਾਲ ਹੈ। ਸਭ ਨੇ ਚੈੱਕਅਪ ਕਰਾਉਣਾ, ਮੈਂ ਇੱਥੇ ਹੀ ਹਾਂ, ਕਿਸੇ ਨੇ ਕੋਈ ਗੱਲਬਾਤ ਕਰਨੀ ਹੋਵੇ ਅਸੀਂ ਤੁਹਾਡੇ ਨਾਲ ਹੈ। ਵਰਲਡ ਕੈਂਸਰ ਕੇਅਰ ਡਾਟ ਕੋ ਡਾਟ ਇਨ, ਜੇ ਕਿਸੇ ਨੇ ਤਿਲ ਫੁੱਲ ਪੈਣਾ ਹੋਵੇ ਨਾ ਪਾ ਦਿਓ, ਪਰ ਤੁਹਾਡੇ ਪੈਣਾ ਨਹੀਂਗਾ ਕਿ ਪਾ ਲਓਗੇ? ਹਾਂ, ਸਾਡੇ ਕੋਲ ਵੀ ਗੋਲਕ ਹੈ, ਆਹ ਗੋਲਕ ਨਹੀਂ ਚੱਲਦਾ, ਸਾਡੀ ਗੋਲਕ ਹੀ ਵੱਖਰੀ ਹੈ, ਸਾਡੀ ਵੀ ਗੋਲਕ ਹੈ। ਗੁਰੂ ਸਾਹਿਬ ਨੇ ਚੀਕ ਚੀਕ ਕੇ ਕਿਹਾ ਕਿ ਮਨੁੱਖਤਾ ਦੀ ਸੇਵਾ ਸਭ ਤੋਂ ਉੱਤਮ ਸੇਵਾ। ਮੈਂ ਨਹੀਂ ਕਿਹਾ, ਗੁਰੂ ਸਾਹਿਬ ਨੇ ਕਿਹਾ ਸੀਗਾ। ਤੇ ਕਿੰਨੇ ਕੁ ਨੇ ਕੀਤੀ ਹੈ? ਕਿੰਨੀ ਪਵਿੱਤਰ ਧਰਤੀ ਸੀ ਕੀਰਤਪੁਰ ਸਾਹਿਬ। ਮੈਂ ਆਪਦੀ ਮਾਂ ਦੇ ਫੁੱਲ ਪਾਉਣ ਆਇਆ, ਰੋ ਰੋ ਕੇ ਫੁੱਲ ਪਾ ਕੇ ਚਲਿਆ ਗਿਆ। ਉਹ ਗੁਰੂ ਸਾਹਿਬ ਦਾ ਇੱਕ ਉੱਥੇ ਇੱਕ ਸੋਹਣਾ ਜਿਹਾ ਹਸਪਤਾਲ ਵੀ ਹੁੰਦਾ ਸੀਗਾ ਗੁਰੂ ਹਰ ਰਾਏ ਜੀ ਦਾ। ਤੇ ਮੁਸਲਮਾਨ ਬਾਦਸ਼ਾਹ ਦਿੱਲੀ ਤੋਂ ਆਇਆ ਸੀ ਦਵਾਈ ਲੈਣ, ਗੁਰੂ ਸਾਹਿਬ ਨੂੰ ਮਿਲਣ ਨਹੀਂ ਆਇਆ ਸੀ, ਗੁਰੂ ਸਾਹਿਬ ਦੇ ਦਵਾਖਾਨੇ 'ਚ ਆਇਆ ਸੀ। ਤੇ ਹੁਣ ਕਿੱਥੇ ਹੋਈ?
ਮੈਨੂੰ ਤਾਂ ਬਹੁਤ ਮੱਤਾਂ ਦਿੰਦੇ ਆ ਤੁਸੀਂ, ਬਲਵੰਤ ਸਿੰਘ ਪੱਗ ਬੰਨ ਲੈ, ਦਾੜੀ ਰੱਖ ਲੈ, ਤੁਸੀਂ ਬਾਗ ਹੀ ਉਜਾੜਤਾ ਨੌ ਲੱਖਾ, ਪਤਾ ਹੀ ਨਹੀਂ ਕਿੱਥੇ ਆ। ਤੁਹਾਡੇ ਨਾਲ ਵਾਅਦਾ ਕਰਦੇ ਆ, ਉਹ ਵੀ ਅਸੀਂ ਸੈਟਅਪ ਕਰਾਂਗੇ ਆਉਣ ਵਾਲੇ ਸਮੇਂ ਦੇ ਵਿੱਚ, ਠੀਕ ਹੈ। ਗੁਰੂ ਸਾਹਿਬ ਨਾਲ ਵੀ ਧੱਕੇ ਕਰ ਗਏ ਸਾਡੇ ਲੋਕ। ਬੜੇ ਸੋਹਣੇ ਹਸਪਤਾਲ ਇੱਥੇ ਮਨਜ਼ੂਰ ਹੋਏ ਸੀ, ਕੋਈ ਚੱਕ ਕੇ ਫਰੀਦਕੋਟ ਲੈ ਗਏ ਤੇ ਕੋਈ ਚੱਕ ਕੇ ਬਠਿੰਡੇ ਲੈ ਗਏ। ਤੇ ਅਸੀਂ ਮੋਗੇ ਦੇ ਰਹਿਣ ਵਾਲੇ ਆ, ਪਰ ਅਸੀਂ ਗੁਰੂ ਦੀ ਧਰਤੀ ਤੇ ਬਣਾਇਆ, ਕਿਉਂਕਿ ਮੇਰਾ ਪਿੰਡ ਵੀ ਅਨੰਦਪੁਰ ਸਾਹਿਬ ਹੈ, ਮੋਗਾ ਨਹੀਂ। ਖਾਲਸੇ ਦਾ ਪਿੰਡ ਅਨੰਦਪੁਰ ਸਾਹਿਬ ਹੈ। ਸਾਡਾ ਜਨਮ ਅਨੰਦਪੁਰ ਸਾਹਿਬ 'ਚ ਹੋਇਆ ਸੀ ਸਾਡਾ, ਜਦੋਂ ਪੰਥ ਖਾਲਸਾ ਸਾਜਿਆ ਗਿਆ ਗੁਰੂ ਸਾਹਿਬ ਨੇ। ਮੇਰਾ ਵੀ ਪਿੰਡ ਅਨੰਦਪੁਰ ਸਾਹਿਬ ਹੈ ਤੇ ਅਸੀਂ ਇਸ ਪਿੰਡ ਨੂੰ ਸੋਹਣਾ ਬਣਾਵਾਂਗੇ, ਇਲਾਕੇ ਨੂੰ ਸੋਹਣਾ ਬਣਾਵਾਂਗੇ, ਤੁਹਾਡੇ ਨਾਲ ਵਾਅਦਾ ਹੈ। ਅੱਜ ਟੈਸਟ ਕਰਾਇਓ ਵੱਧ ਤੋਂ ਵੱਧ। Thank you ਸਾਰਿਆਂ ਨੂੰ, ਪਿਆਰ ਭਰੀ ਸਤਿ ਸ੍ਰੀ ਅਕਾਲ।